ਬਹੁਤ ਹੀ ਭਾਵੁਕ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਸਤੀ ਮੰਦਰ ਸਵਰਗ ਧਾਮ ਸਮਾਣਾ ਤੋਂ, ਜਿੱਥੇ ਕਿ ਕੱਲ੍ਹ ਕ੍ਰਿਸ਼ਨਾ ਬਾਂਸਲ, ਜੋ ਇੱਕ ਛੋਟਾ ਜਿਹਾ ਬੱਚਾ ਹੈ ਬਾਂਸਲ ਪਰਿਵਾਰ ਦਾ, ਲਗਭਗ ਛੇ ਕੁ ਸਾਲ ਦਾ, ਔਰ ਇਲਾਜ ਦੌਰਾਨ ਕੱਲ੍ਹ ਦਮ ਤੋੜ ਗਿਆ, ਗੁਰੂ ਮਹਾਰਾਜ ਦੇ ਚਰਨਾਂ ਵਿੱਚ ਚਲਾ ਗਿਆ। ਸੋ ਬਹੁਤ ਵੱਡਾ ਦਰਦਨਾਕ ਐਕਸੀਡੈਂਟ ਹੋਇਆ ਸੀ ਪਿਛਲੇ ਹਫਤੇ, ਉਹਦੇ ਵਿੱਚ ਹੁਣ ਤੱਕ ਸੱਤ ਬੱਚੇ ਔਰ ਇੱਕ ਕਾਰ ਚਾਲਕ ਦੀ ਜਿਹੜੀ ਮੌਤ ਹੋ ਚੁੱਕੀ ਹੈ ਔਰ ਬਹੁਤ ਵੱਡਾ ਦੁਖਾਂਤ ਸਮਾਣਾ ਸ਼ਹਿਰ ਦੇ ਵਿੱਚ ਵਾਪਰਿਆ ਹੈ। ਔਰ ਅਸੀਂ ਅਰਦਾਸ ਕਰਦੇ ਹਾਂ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਕਿ ਅੱਗੇ ਵਾਸਤੇ ਗੁਰੂ ਮਹਾਰਾਜ ਸਾਰੇ ਹੀ ਸਮਾਣੇ ਸ਼ਹਿਰ ਦੇ ਵਿੱਚ ਠੰਡ ਵਰਤਾਉਣ ਪਰਮਾਤਮਾ। ਸੋ ਤੁਸੀਂ ਵੀ ਅਰਦਾਸ ਕਰਿਓ ਕਿ ਪਰਮਾਤਮਾ ਵਾਹਿਗੁਰੂ ਸਾਰੇ ਸ਼ਹਿਰ ਦੇ ਵਿੱਚ ਠੰਡ ਵਰਤਾਉਣ ਔਰ ਕਿਤੇ ਨਾ ਕਿਤੇ ਸਰਬੱਤ ਦੇ ਭਲੇ ਦੀ ਆਪਾਂ ਗੱਲ ਕਰੀਏ ਔਰ ਕੋਈ ਸਿਆਸਤ ਜਿਹੜੀ ਉਹ ਆਪਾਂ ਨਾ ਕਰੀਏ। ਸੋ ਛੋਟੇ ਜਿਹੇ ਬੱਚੇ, ਬਾਂਸਲ ਪਰਿਵਾਰ ਦਾ ਛੋਟਾ ਜਿਹਾ ਬੱਚਾ ਕ੍ਰਿਸ਼ਨਾ ਬਾਂਸਲ, ਉਸ ਬੱਚੇ ਦਾ ਸਿਵਾ ਬਲਦਾ ਨਜ਼ਰ ਆ ਰਿਹਾ ਹੈ। ਸੋ ਬਹੁਤ ਹੀ ਦਿਲ ਦਹਿਲਾ ਦੇਣ ਵਾਲੀਆਂ ਤਸਵੀਰਾਂ, ਭਾਵੁਕ ਤਸਵੀਰਾਂ ਕਹਿ ਲਓ, ਸਾਹਮਣੇ ਆਈਆਂ ਨੇ ਔਰ ਸਮਾਣੇ ਧਾਰਮਿਕ ਰਾਜਨੀਤਿਕ ਆਗੂ ਇੱਥੇ ਪਹੁੰਚੇ ਨੇ ਵੱਡੀ ਗਿਣਤੀ ਦੇ ਵਿੱਚ। ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਵੀ ਪਹੁੰਚੇ ਨੇ।
ਜਿਹੜੇ ਬੱਚੇ ਇਸ ਦੁਨੀਆ ਤੋਂ ਚਲੇ ਗਏ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ।
ਠੀਕ।